ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੇ ਪਿੰਡ ਅਮਲਾ ਸਿੰਘ ਵਾਲੇ ਗੁਰੂ ਘਰ ਵਿੱਚ ਸਾਡੇ ਪੱਗ ਸਿਖਲਾਈ ਦਾ ਤੀਜਾ ਦਿਨ ਹੈ ਜੀ ਤੇ ਕੈਂਪ ਲੱਗਾ ਹੋਇਆ ਆਪਣੇ ਗੁਰੂ ਘਰ। ਤੇ ਆਹ ਬੰਦਾ ਜੀ ਸੰਦੀਪ ਸਿੰਘ, ਪਿੰਡ ਅਮਲਾ ਸਿੰਘ ਵਾਲੇ ਤੋਂ। ਆ ਦੇਖੋ ਬਾਈ ਜੀ, ਤੇ ਮਤਲਬ ਆਏ ਆ ਜੀ, ਤੀਜੇ ਦਿਨ ਅੱਜ ਪੱਗ ਦੇਖੋ ਆਹ ਬੰਨੀ, ਕਿੰਨੀ ਸੋਹਣੀ ਬੰਨਣ ਲੱਗ ਗਿਆ ਬੰਦਾ। ਪਹਿਲਾਂ ਤਕਰੀਬਨ ਮੇਰੇ ਕੋਲ ਹੀ ਬਣਾਉ- ਬਣਾਉਂਦਾ ਸੀਗਾ। ਕਿਉਂ ਬਾਈ, ਕਿਵੇਂ ਲੱਗ ਰਿਹਾ ਹੁਣ ਪੱਗ? ਤੇ ਬਾਈ ਬਾਤ ਹਾਂਜੀ।
ਬਹੁਤ ਵਧੀਆ ਜੀ।
ਬਹੁਤ ਵਧੀਆ ਬਾਈ। ਵੱਧ ਤੋਂ ਵੱਧ ਸਹਿਯੋਗ ਦਿਓ, ਆਪਣੇ ਬੱਚਿਆਂ ਨੂੰ ਭੇਜੋ ਗੁਰੂ ਘਰ, ਕਿਉਂਕਿ ਪੱਗ ਤੋਂ ਬਿਨਾਂ ਤੁਹਾਨੂੰ ਪਤਾ ਕੁਛ ਨਹੀਂ ਹੈਗਾ। ਇਹ ਆਪਣਾ ਉਸਤਾਦ ਜੀ ਜਿਹੜੇ ਪੱਗ ਸਿਖਾਉਂਦੇ ਨੇ ਆਪਣੇ ਗੁਰੂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਅੱਜ ਕਿੰਨਵਾਂ ਦਿਨ ਹੋ ਗਿਆ ਆਪਣਾ?
ਆਪਣਾ ਤੀਜਾ ਦਿਨ ਹੋ ਗਿਆ।
ਤੀਜਾ ਦਿਨ, ਤੀਜੇ ਦਿਨ ਹੈ ਜੀ ਕੈਂਪ ਦਾ। ਤਕਰੀਬਨ ਓਨਾ ਟਾਈਮ ਨਹੀਂ ਹਟਣਾ ਹੈਗਾ ਜਿੰਨਾ ਟਾਈਮ ਬੱਚੇ ਆਪ ਬਿਨਾਂ ਸੀਸੇ ਤੋਂ ਸਿੱਖਦੇ ਨਹੀਂ। ਕਿਉਂ ਜੀ?
ਬਿਲਕੁਲ ਬਿਲਕੁਲ।
ਆਹ ਦੇਖੋ ਜੀ, ਨਿੱਕੇ ਨਿੱਕੇ ਬੱਚੇ ਆ, ਕਿੰਨੀਆਂ ਸੋਹਣੀਆਂ ਪੱਗਾਂ ਬੰਨ੍ਹਦੇ ਆ ਨਾਲ ਸੀਸੇ। ਕਿਉਂ ਜੀ, ਸਤਿ ਸ੍ਰੀ ਅਕਾਲ। ਕਿਵੇਂ ਆ?
ਬੋਲ।
ਬੋਲ ਮਾੜਾ ਜਿਹਾ। ਹਾਂ, ਪੱਗ ਫਿਰ ਆਪੇ ਬੰਨੀ ਆ?
ਸਿੱਖਣ ਲਈ ਵੱਧ ਤੋਂ ਵੱਧ ਬੱਚੇ।
ਅੱਛਾ, ਤੇ ਮਾੜਾ ਮੈਸੇਜ ਦਿਓ ਵੀ ਬੱਚੇ ਵੱਧ ਤੋਂ ਵੱਧ ਸਿੱਖਣ ਆਓ ਉਧਰ।
ਠੀਕ। ਵੱਧ ਤੋਂ ਵੱਧ ਬੱਚੇ ਪੱਗ ਸਿੱਖਣ ਆਓ ਜੀ।
ਹਾਂ ਬਾਈ, ਇਹਦਾ ਬਾਈ ਦਾ ਆਪਣਾ ਛੋਟਾ ਹੀ ਛੋਟੂ ਦਾ ਮੈਸੇਜ ਆ ਵੀ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਭੇਜੋ ਪੱਗ ਸਿਖਾਉਣ ਵਾਸਤੇ। ਤੇ ਆਹ ਦੇਖੋ, ਕੁੜੀਆਂ ਵੀ ਤਕਰੀਬਨ ਦਮਾਲੇ ਸਿੱਖਣ ਆਉਂਦੀਆਂ ਨੇ। ਆਹ ਬੈਠੀਆਂ ਨੇ ਦੋਨੇ। ਆ ਵੀ ਕਿਵੇਂ ਹੋ?
ਵਧੀਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਛਾ, ਕਿਵੇਂ ਲੱਗ ਰਿਹਾ ਤੀਜਾ ਦਿਨ?
ਬਹੁਤ ਵਧੀਆ। ਸਾਰੇ ਆਪਦੇ ਬੱਚਿਆਂ ਨੂੰ ਪਲੀਜ਼ ਗੁਰੂ ਘਰ ਲੈ ਕੇ
ਗੁਰੂ ਘਰ ਦੇ ਵਿੱਚ ਲਿਆਓ ਤੇ ਪੱਗ ਸਿਖਾਓ। ਤੇ ਆਹ ਇੱਧਰ ਆ ਬੈਠੇ ਨੇ, ਆਹ ਦੇਖੋ ਛੋਟੇ ਛੋਟੇ ਬੱਚੇ ਨੇ, ਸੀਸੇ ਬਾਜ। ਹੈਲੋ।
ਹੈਲੋ।
ਕਿਵੇਂ ਆ?
ਠੀਕ ਆ।
ਹੁਣ ਇਹ ਥੋੜਾ ਪੱਗ ਦੇ ਵਿੱਚ ਵੀ ਜੇ ਕਾ ਬੈਠਾ ਵੀ ਕਿਵੇਂ ਆ? ਲਓ ਜੀ, ਆਪਣੇ ਬੱਚਿਆਂ ਨੂੰ ਭੇਜੋ, ਵੱਧ ਤੋਂ ਵੱਧ ਸਹਿਯੋਗ ਦਿਓ ਬਾਈ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਾਡੇ ਬਜ਼ੁਰਗ ਬੈਠੇ, ਉੱਧਰ ਵੀ ਕਰਵਾਉਣੇ ਗੱਲ। ਆ ਬੈਠੇ ਨੇ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ। ਤੇ ਆਪਣੇ ਗੁਰੂ ਘਰ ਆਪਣੇ ਪਿੰਡ ਵਿੱਚ ਪੱਗ ਦਾ ਕੈਂਪ ਲੱਗਿਆ, ਕਿਵੇਂ ਲੱਗਦਾ?
ਬਹੁਤ ਵਧੀਆ ਜੀ, ਬੱਚਿਆਂ ਨੂੰ ਬਹੁਤ ਵਧੀਆ ਮਿਲਦੀ ਹੈ ਜੀ। ਇਹ ਪੱਗ ਬੰਨ੍ਹਣੀ ਤਾਂ ਬਹੁਤ ਜ਼ਰੂਰੀ ਆ, ਗੁਰੂ ਦਸਵੇਂ ਪਾਤਸ਼ਾਹ ਦਾ ਇਹ ਚਿੰਨ੍ਹ ਹੈਗਾ।
ਹਾਂ, ਆਪਾਂ ਨੂੰ ਉਹਨਾਂ ਨੇ ਮਤਲਬ ਕੁਰਬਾਨੀਆਂ ਦੇ ਕੇ ਚੀਜ਼ ਦਿੱਤੀ ਹੈ ਨਾ।
ਬਹੁਤ ਵਧੀਆ ਗੱਲ ਹੈ ਇਹ।
ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਸਹਿਯੋਗ ਦਿਓ, ਤਾਂ ਜੋ ਮਤਲਬ ਪੱਗ ਸਿੱਖਣ ਵਾਸਤੇ ਹੋਰ ਵੀ ਬੱਚੇ ਨੌਜਵਾਨ ਵੱਧ ਤੋਂ ਵੱਧ ਉਤਸ਼ਾਹ ਹੋਣ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਆ ਦੇਖੋ ਸਾਡੇ ਸਿੰਘ ਖੜਾ ਮਗਰ।
ਦੇਖੋ, ਮੈਂ ਖੁਦ ਨੇ ਖੁਦ ਪੱਗ ਬੰਨ੍ਹੀ ਆ।
ਦੇਖੋ ਜੀ, ਦਮਾਲਾ ਹੀ ਕੁੜੀ ਆ ਗਈ।
ਦੱਸੋ ਕਿਵੇਂ ਲੱਗੀ? ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ, ਲਾਈਕ ਜ਼ਰੂਰ ਕਰਿਓ।